ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਹੋਏਗੀ ਜੋ ਡਿਜੀਟਲ printed viscose orgenza ਔਰ ਕਰੇਪ ਦੇ ਸੂਟਾਂ ਦੇ ਉੱਪਰ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਅੱਜ ਵਾਲੀ ਜਿਹੜੀ ਹੋਏਗੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਪਿਆਰੀ ਔਰ ਬਹੁਤ ਹੀ ਜ਼ਿਆਦਾ ਜਿਹੜੀ ਸੋਬਰ ਜੀ ਕਲੈਕਸ਼ਨ ਰਹਿਣ ਵਾਲੀ ਹੋਏਗੀ। ਸਭ ਤੋਂ ਪਹਿਲਾਂ ਅਸੀਂ ਆਪਣੀ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਨ੍ਹਾਂ ਭੈਣਾਂ ਨੇ ਵੀ ਵਿਜ਼ਿਟ ਕਰਕੇ ਕੱਪੜੇ ਬਾਏ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਪਰ ਜਾ ਕੇ ਸਾਡੇ ਤੋਂ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਏ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ Viscose orgenja ਦੇ ਡਿਜੀਟਲ printed suit ਹੋਣਗੇ ਜੀ। ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੋਏਗਾ ਜੀ। ਔਰਗੈਂਜ਼ਾ ਦੇ ਸੂਟ ਮਿਲਣਗੇ। ਜਿੱਦਾਂ ਕਿ ਹੁਣ ਮੌਸਮ ਆ ਜਿਹੜਾ ਉਹ ਚੇਂਜ ਹੋ ਰਿਹਾ, ਸੀਜ਼ਨ ਦੇ ਅਕੋਰਡਿੰਗ ਆਪਾਂ ਲਾਈਨਿੰਗ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆ ਗਏ ਹਾਂ ਜੀ। ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਉਹ ਸਾਰੀਆਂ ਤਕਰੀਬਨ ਜਿਹੜੀਆਂ ਹੈਗੀਆਂ ਨੇ ਪ੍ਰਿੰਟਡ ਸੂਟਾਂ ਦੀਆਂ ਬੜੀਆਂ ਹੀ ਸ਼ੌਕੀਨ ਹੈਗੀਆਂ ਤੇ ਬੜੀਆ ਹੀ ਜਿਹੜਾ ਇਹ ਪਿਆਰਾ ਜਿਹਾ ਕਨਸੈਪਟ ਹੋਏਗਾ ਜੀ। Viscose orgenja ਦਾ ਸਟੱਫ ਹੋਏਗਾ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ, ਕੋਈ ਚੁੱਭਣ ਵਾਲਾ ਨਹੀਂ ਹੈਗਾ ਜੀ। ਬਹੁਤ ਹੀ ਜ਼ਿਆਦਾ ਲਾਈਟ weight stuff ਹੋਏਗਾ ਜੀ, ਫਰੈਸ਼ ਸਟਾਕ ਹੋਏਗਾ। ਢਾਈ ਮੀਟਰ ਦੀ ਤੁਹਾਨੂੰ ਸ਼ਰਟ ਮਿਲੇਗੀ। ਕਲਰ ਹੋਏਗਾ ਲਵੈਂਡਰ ਕਲਰ, ਬਹੁਤ ਹੀ ਜ਼ਿਆਦਾ ਪਿਆਰਾ ਹੈਗਾ ਜੀ। ਨਾਲ ਇਹ ਵਾਲੀ ਤੁਹਾਨੂੰ ਮਿਲੇਗੀ ਲਾਈਨਾਂ ਵਾਲੀ ਬਾਟਮ ਹੋਏਗੀ, ਬਾਟਮ ਹੋਏਗੀ ਜੀ ਔਰ ਇਹ ਵਾਲੀ ਸ਼ਰਟ ਹੋਏਗੀ। ਜੇਕਰ ਤੁਸੀਂ ਇਸ ਨੂੰ ਦੁਪੱਟਾ ਕਰਨਾ ਚਾਹੁੰਦੇ ਹੋ, ਇਸ ਦਾ ਦੁਪੱਟਾ ਕਰ ਸਕਦੇ ਹੋ, ਇਸ ਨੂੰ ਸ਼ਰਟ ਕਰ ਸਕਦੇ ਹੋ ਔਰ ਬਾਟਮ ਤੁਸੀਂ ਐਕਸਟਰਾ ਜਿਹੜੀ ਉਹ ਲੈ ਸਕਦੇ ਹੋ ਜੀ। ਲਵੈਂਡਰ ਕਲਰ ਹੋਏਗਾ ਜੀ, ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੈ। ਜੇਕਰ ਇਸ ਨੂੰ ਬਾਟਮ ਔਰ ਇਸ ਨੂੰ ਸ਼ਰਟ ਕਰਨਾ ਚਾਹੁੰਦੇ ਹੋ, ਤੁਹਾਡੀ ਚੁਆਇਸ ਹੈ ਜੀ, ਤੁਸੀਂ ਜਿੱਦਾਂ ਮਰਜ਼ੀ ਇਸ ਨੂੰ ਰੈਡੀ ਕਰ ਸਕਦੇ ਹੋ ਜੀ। ਢਾਈ ਢਾਈ ਮੀਟਰ ਦੀ ਕੱਟ ਹੋਏਗੀ, ਟੋਟਲ ਪੰਜ ਮੀਟਰ ਸਟੱਫ ਹੋਏਗਾ। ਪ੍ਰਾਈਸ ਜੋ ਹੋਏਗਾ ਜੀ ਇਸ ਦਾ ਹਜ਼ਾਰ ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਕਨਸੈਪਟ ਹੈਗਾ ਜੀ, ਬਿਲਕੁਲ ਹੀ ਲਾਈਟ weight stuff ਹੋਏਗਾ। ਲਾਈਨਿੰਗ ਲਗਾ ਕੇ ਬਹੁਤ ਸੋਹਣਾ ਜਿਹੜਾ ਤੁਹਾਡਾ ਇਹ ਪਾਰਟੀ ਵੇਅਰ ਸੂਟ ਆ ਉਹ ਰੈਡੀ ਹੋ ਜਾਏਗਾ। ਪ੍ਰਾਈਸ ਹੋਏਗਾ ਹਜ਼ਾਰ ਰੁਪਏ ਦੀ, ਹਜ਼ਾਰ ਰੁਪਏ ਇਸ ਦਾ ਪ੍ਰਾਈਸ ਹੋਏਗਾ। ਜੇ ਜੇਕਰ ਤੁਸੀਂ ਇਹੀ ਸੂਟ ਹੈਗੇ ਮਾਰਕੀਟ ਦੇ ਵਿੱਚੋਂ ਬਾਈ ਕਰਦੇ ਆ, ਤੁਹਾਨੂੰ ਤੇਰਾਂ ਸੌ ਰੁਪਏ ਦੇ ਨੀਅਰ ਅਬਾਊਟ ਆਰਾਮ ਨਾਲ ਜਿਹੜਾ ਇਹ ਸੂਟ ਤੁਹਾਨੂੰ ਮਿਲੇਗਾ ਤੇ ਆਪਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਦੇ ਰਹੇ ਹਾਂ। ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ। ਤੁਸੀਂ ਇਸ ਦੇ ਨਾਲ ਮਸਲੀਨ ਦੀ ਬਾਟਮ ਵੀ ਲਗਾ ਸਕਦੇ ਹੋ ਔਰ ਸਿਲਕ, ਕਰੇਪ, ਕਿਸੇ ਵੀ ਸਟੱਫ ਦੀ ਜਿੱਦਾਂ ਦੀ ਵੀ ਤੁਹਾਡੀ ਚੁਆਇਸ ਹੈਗੀ ਹੈ, ਤੁਸੀਂ ਉਦਾਂ ਦੀ ਇਸ ਨਾਲ ਬਾਟਮ ਲਗਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਰੈੱਡ ਕਲਰ ਹੋਏਗਾ ਜੀ। ਰੈੱਡ ਕਲਰ ਮਿਲੇਗਾ ਜੀ ਤੁਹਾਨੂੰ। ਔਰਗੈਂਜ਼ਾ ਦਾ ਸਟੱਫ ਹੋਏਗਾ, ਪ੍ਰਿੰਟ ਬਾਂਧਨੀ ਪ੍ਰਿੰਟ ਦਾ ਜਿਹੜਾ ਤੁਹਾਨੂੰ ਸਟੱਫ ਮਿਲਣ ਵਾਲਾ ਹੋਏਗਾ ਜੀ। ਬਾਂਧਨੀ ਪ੍ਰਿੰਟ Viscose orgenja ਦਾ ਸਟੱਫ ਹੋਏਗਾ ਜੀ। ਕੰਨੀ ਤੋਂ ਹੀ ਸਟੱਫ ਦਾ ਪਤਾ ਲੱਗ ਜਾਂਦਾ ਕਿ ਕਿੰਨਾ ਪਿਆਰਾ ਸਟੱਫ ਹੈ ਜੀ, ਕਿੰਨਾ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੋਏਗਾ ਜੀ, ਪਿਓਰ ਸਟੱਫ ਹੋਏਗਾ ਜੀ। ਬਾਂਧਨੀ ਪ੍ਰਿੰਟ ਦੇ ਉੱਪਰ ਹੋਏਗਾ ਜੀ। ਨਾਲ ਜਿਹੜੀ ਹੈਗੀ ਤੁਹਾਨੂੰ ਮੈਚਿੰਗ ਜਿਹੜੀ ਹੈਗੀ ਉਹ ਬਾਟਮ ਮਿਲੇਗੀ, ਲਹਿਰੀਆ ਪ੍ਰਿੰਟ ਦੀ ਤੁਹਾਨੂੰ ਬਾਟਮ ਮਿਲਣ ਵਾਲੀ ਹੈਗੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਕਨਸੈਪਟ ਆ ਜਿਹੜਾ ਇਸ ਤਰੀਕੇ ਦਾ ਰੈਡੀ ਹੋਏਗਾ। ਜੇਕਰ ਤੁਸੀਂ ਇਸ ਨੂੰ ਦੁਪੱਟਾ ਔਰ ਇਸ ਨੂੰ ਸ਼ਰਟ ਰੈਡੀ ਕਰਨਾ ਚਾਹੁੰਦੇ, ਇਦਾਂ ਵੀ ਕਰ ਸਕਦੇ ਹੋ। ਵੈਸੇ ਸ਼ਰਟ ਔਰ ਬਾਟਮ ਹੈਗੀ ਹੈ ਜੀ, ਸ਼ਰਟ ਔਰ ਬਾਟਮ ਦਾ ਕਨਸੈਪਟ ਹੈਗਾ ਜੀ। ਤੁਸੀਂ ਜਿੱਦਾਂ ਮਰਜ਼ੀ ਇਸ ਨੂੰ ਰੈਡੀ ਕਰ ਸਕਦੇ ਹੈਗੇ ਹੋ ਜੀ। ਪ੍ਰਾਈਸ ਹੋਏਗਾ ਹਜ਼ਾਰ ਰੁਪਏ ਜੀ। ਸ਼ਿਪਿੰਗ ਜੋ ਹੋਏਗੀ ਜੀ ਐਕਸਟਰਾ ਹੋਏਗੀ। ਜੇਕਰ ਤੁਸੀਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਸੂਟ ਬਾਈ ਕਰਦੇ ਹੈਗੇ ਹੋ ਤਾਂ ਤੁਹਾਡੀ ਜਿਹੜੀ ਸ਼ਿਪਿੰਗ ਹੈਗੀ ਹੈ, ਤੁਹਾਨੂੰ ਪਤਾ ਹੀ ਹੈ ਉਦਾਂ ਉਹ ਘੱਟ ਜਾਏਗੀ ਜੀ। ਤੁਸੀਂ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੋਏਗਾ ਜੀ।
ਰੈੱਡ ਕਲਰ ਦੇ ਵਿੱਚ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਯੈਲੋ ਕਲਰ ਦੇ ਵਿੱਚ ਬਾਂਧਨੀ ਪ੍ਰਿੰਟ ਦੀ ਤੁਹਾਨੂੰ ਸ਼ਰਟ ਮਿਲੇਗੀ ਔਰ ਲਹਿਰੀਆ ਵਾਲੀ ਜਿਹੜੀ ਹੈਗੀ ਤੁਹਾਨੂੰ ਨੈਕਸਟ ਕਲਰ ਹੈ ਜੀ, ਉਸੇ ਪ੍ਰਿੰਟ ਦੇ ਵਿੱਚ ਇਹ ਯੈਲੋ ਕਲਰ ਹੋਏਗਾ ਜੀ। ਬਹੁਤ ਹੀ ਪਿਆਰਾ ਕਨਸੈਪਟ ਆ ਜਿਹੜਾ ਰੈਡੀ ਹੋ ਰਿਹਾ ਜੀ। ਬਾਂਧਨੀ ਪ੍ਰਿੰਟ ਦੀ ਤੁਹਾਨੂੰ ਸ਼ਰਟ ਮਿਲੇਗੀ। ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੈਗਾ। ਸਟੱਫ ਹੋਏਗਾ A one, ਕੋਈ ਕੰਪਲੇਂਟ ਨਹੀਂ ਹੋਏਗੀ ਜੀ। ਔਰ ਬਾਟਮ ਜੋ ਹੋਏਗੀ ਜੀ, ਡਾਰਕ ਯੈਲੋ ਕਲਰ ਦੀ ਹੋਏਗੀ। ਲਹਿਰੀਆ ਵਾਲੀ ਜਿਹੜੀ ਤੁਹਾਨੂੰ ਬਾਟਮ ਮਿਲੇਗੀ, ਸਟੱਫ A one ਹੋਏਗਾ, ਢਾਈ ਢਾਈ ਮੀਟਰ ਦੀ ਕੱਟ ਹੋਏਗੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੱਦਾਂ ਵੀ ਸ਼ਰਟ ਔਰ ਦੁਪੱਟਾ ਜਿੱਦਾਂ ਵੀ ਐਡਜਸਟ ਕਰਕੇ ਤੁਸੀਂ ਬਣਾਉਣਾ ਚਾਹੁੰਦੇ ਹੋ, ਤੁਸੀਂ ਉੱਦਾਂ ਇਸ ਨੂੰ ਬਣਾ ਸਕਦੇ ਹੈਗੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੈਗਾ। ਪ੍ਰਾਈਸ ਹੋਏਗਾ ਹਜ਼ਾਰ ਰੁਪਏ ਜੀ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਨੈਕਸਟ ਕਲਰ ਆ ਗਿਆ ਜੀ ਡਾਰਕ ਪਿੰਕ ਕਲਰ। ਇਸ ਦਾ ਨੈਕਸਟ ਜੋ ਕਲਰ ਮਿਲੇਗਾ ਜੀ ਤੁਹਾਨੂੰ, ਡਾਰਕ ਪਿੰਕ ਕਲਰ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੈਗਾ ਜੀ। ਬਾਂਧਨੀ ਪ੍ਰਿੰਟ ਦੀ ਤੁਹਾਨੂੰ ਸ਼ਰਟ ਮਿਲੇਗੀ ਔਰ ਜੋ ਲਹਿਰੀਆ ਜੀ ਹੈਗੀ ਤੁਹਾਨੂੰ Viscose orgenja ਦੀ ਬਾਟਮ ਮਿਲੇਗੀ। ਸਟੱਫ ਹੋਏਗਾ A one ਜੀ, ਤੁਸੀਂ ਜਿੱਦਾਂ ਮਰਜ਼ੀ ਇਹਨੂੰ ਸਟਿਚ ਕਰਵਾਓ ਜੀ। ਪ੍ਰਾਈਸ ਹੋਏਗਾ ਹਜ਼ਾਰ ਰੁਪਇਆ। Viscose orgenja ਦਾ ਸਟੱਫ ਹੋਏਗਾ, ਬਹੁਤ ਹੀ ਜ਼ਿਆਦਾ ਲਾਈਟ weight stuff ਹੈ ਜੀ, ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਨੈਕਸਟ ਜੋ ਆ ਗਿਆ ਜੀ, ਆਪਣੇ ਕਰੇਪ ਦੇ ਸੂਟ ਮਿਲਣਗੇ ਜੀ ਤੁਹਾਨੂੰ। ਪਿਓਰ ਕਰੇਪ ਦਾ ਸਟੱਫ ਹੋਏਗਾ ਜੀ, A one stuff ਹੋਏਗਾ। ਭੈਣਾਂ ਦੇ ਬਹੁਤ ਮੈਸੇਜ ਆ ਰਹੇ ਸੀ ਕਿ ਤੁਸੀਂ ਕਰੇਪ ਦਾ ਸਟੱਫ ਲੈ ਕੇ ਆਓ ਜੀ, ਅਸੀਂ ਤੁਹਾਨੂੰ ਸਟੱਫ ਜਿਹੜਾ ਉਹ ਚੈੱਕ ਕਰਵਾਉਣਾ ਚਾਹੁੰਦੇ ਹਾਂ ਜੀ। A one stuff ਹੋਏਗਾ ਜੀ। ਕੰਨੀ ਤੋਂ ਹੀ ਸਟੱਫ ਦਾ ਜਿਹੜਾ ਉਹ ਪਤਾ ਲੱਗ ਜਾਂਦਾ ਜੀ ਕਿੱਦਾਂ ਹੈਗਾ। ਬਹੁਤ ਹੀ ਪਿਆਰਾ ਜਿਹਾ ਸਟੱਫ ਆ ਔਰ ਕਲਰ ਵੀ ਬਹੁਤ ਹੀ ਪਿਆਰਾ ਜੀ ਇਸ ਦਾ। ਬਹੁਤ ਹੀ ਪਿਆਰਾ ਸਟੱਫ ਹੋਏਗਾ ਜੀ। ਕਲਰ ਇਹ ਜਿਹੜਾ ਹੈਗਾ ਪ੍ਰਿੰਟ ਆਪਾਂ ਚਨੌਨ ਦੇ ਉੱਪਰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਪਾਇਆ ਸੀ ਤੇ ਕਾਫੀ ਮੈਸੇਜ ਇਸ ਪ੍ਰਿੰਟ ਨੂੰ ਲੈ ਕੇ ਭੈਣਾਂ ਦੇ ਆਏ ਸੀ ਕਿ ਸਾਨੂੰ ਐਦਾਂ ਦਾ ਹੀ ਸੂਟ ਦਿਓ। ਸੋ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸੇਮ ਪ੍ਰਿੰਟ ਦਾ ਕਰੇਪ ਦੇ ਉੱਪਰ ਜਿਹੜਾ ਹੈਗਾ ਉਹ ਸੂਟ ਲੈ ਕੇ ਆਏ ਆ। ਇਹਨਾਂ ਦਾ ਪ੍ਰਾਈਸ ਜੋ ਹੋਏਗਾ ਜੀ, ਕੱਟ ਪੀਸਾਂ ਵਾਲਾ ਹੀ ਪ੍ਰਾਈਸ ਹੋਏਗਾ, ਇੱਕ ਸੌ ਸੱਠ ਰੁਪਏ ਮੀਟਰ ਦੀ, ਪੰਜ ਮੀਟਰ ਦੀ ਕੱਟ ਹੋਏਗੀ ਪ੍ਰੋਪਰ। ਕੋਈ ਵੀ ਇਹਨਾਂ ਵਿੱਚ ਮਿਸਪ੍ਰਿੰਟ ਜਾਂ ਡਿਫੈਕਟ ਨਹੀਂ ਹੋਏਗਾ। ਅੱਠ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। ਜੇਕਰ ਇਹੀ ਸੂਟ ਆਪਾਂ ਮਾਰਕੀਟ ਦੇ ਵਿੱਚੋਂ ਬਾਈ ਕਰਦੇ ਹਾਂ ਜੀ, ਤੇਰਾਂ ਚੌਦਾਂ ਸੌ ਰੁਪਏ ਤੋਂ ਘੱਟ ਆਪਾਂ ਨੂੰ ਸੂਟ ਨਹੀਂ ਮਿਲਦਾ ਹੈਗਾ ਜੀ। ਬਟ ਆਪਾਂ ਇਹ ਸੂਟ ਦਿਆਂਗੇ ਅੱਠ ਸੌ ਰੁਪਏ ਦੇ ਵਿੱਚ, ਤੁਹਾਨੂੰ ਪਿਓਰ ਕਰੇਪ ਦਾ ਸੂਟ ਮਿਲੇਗਾ ਜੀ। ਡਿਜੀਟਲ ਪ੍ਰਿੰਟ ਜਿਹੜਾ ਇਹ ਤੁਹਾਨੂੰ ਸੂਟ ਮਿਲਣ ਵਾਲਾ ਹੈਗਾ ਜੀ। ਪ੍ਰਾਈਸ ਹੋਏਗਾ ਅੱਠ ਸੌ ਰੁਪਏ ਜੀ। ਕੱਟ ਪੀਸਾਂ ਦੇ ਪ੍ਰਾਈਸ ਦੇ ਵਿੱਚ ਤੁਹਾਨੂੰ ਪਿਓਰ ਕਰੇਪ ਦੇ ਜਿਹੜੇ ਸੂਟ ਹੈਗੇ ਆ ਉਹ ਮਿਲ ਰਹੇ ਆ। ਕਈ ਭੈਣਾਂ ਦੇ ਮੈਸੇਜ ਔਰ ਕਮੈਂਟ ਜਾਂ ਫੋਨ ਕਾਲਸ ਵੀ ਆਈਆਂ ਸੀਗੀਆਂ ਕਿ ਜਿੱਦੇ ਵੀ ਕਰੇਪ ਦੇ ਸੂਟ ਆ ਗਏ, ਪਲੀਜ਼ ਸਾਨੂੰ ਮੈਸੇਜ ਜਾਂ ਫੋਨ ਜ਼ਰੂਰ ਕਰਿਓ ਜੀ। ਕਈ ਵਾਰ ਇਹ ਹੁੰਦਾ ਕਿ ਮੈਸੇਜ ਇੰਨੇ ਆਉਣ ਕਰਕੇ ਆਪਾਂ ਉਹਨਾਂ ਨੂੰ ਫੋਨ ਨਹੀਂ ਕਰ ਪਾਉਂਦੇ ਹੈਗੇ ਜੀ ਜਾਂ ਮੈਸੇਜ ਨਹੀਂ ਕਰ ਪਾਉਂਦੇ ਹੈਗੇ। ਸੋ ਮੈਂ ਵੀਡੀਓ ਦੇ ਵਿੱਚ ਹੀ ਕਹਿੰਦੀ ਆ ਵੀ ਤੁਸੀਂ ਚੈੱਕ ਕਰਕੇ ਆਪਣੇ ਲਈ ਸੂਟਾਂ ਦੀ ਜਿਹੜੀ ਬੁਕਿੰਗ ਕਰਨਾ ਚਾਹੁੰਦੇ ਹੋ, ਤੁਸੀਂ ਹੁਣ ਕਰ ਸਕਦੇ ਹੋ ਜੀ। ਨੈਕਸਟ ਕਲਰ ਮਿਲੇਗਾ ਜੀ ਗ੍ਰੇ ਗ੍ਰੀਨ ਕਲਰ ਹੋਏਗਾ ਜੀ। ਲੌਕੀ ਨਾਲੋਂ ਥੋੜਾ ਡਾਰਕ ਸ਼ੇਡ ਹੈ ਜੀ ਲੌਕੀ ਕਲਰ ਨਾਲੋਂ, ਤੇ ਗ੍ਰੀਨ ਨਾਲੋਂ ਥੋੜਾ ਲਾਈਟ ਸ਼ੇਡ ਹੈ। ਕਾਫੀ ਪਿਆਰਾ ਜਿਹਾ ਪ੍ਰਿੰਟ ਹੈ ਜੀ, ਯੈਲੋ ਦੀ ਪ੍ਰਿੰਟਿੰਗ ਇਸ ਵਿੱਚ ਰਹਿਣ ਵਾਲੀ ਹੋਏਗੀ। ਬਹੁਤ ਹੀ ਪਿਆਰਾ ਕਨਸੈਪਟ ਹੈਗਾ ਜੀ। ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਲਾਈਟ weight। Stuff ਦੀ ਤੁਸੀਂ ਫੋਇਲ ਚੈੱਕ ਕਰ ਸਕਦੇ ਹੋ ਜੀ, ਫੋਇਲ ਤੇ ਤੁਹਾਨੂੰ ਪਤਾ ਲੱਗ ਜਾਣਾ ਕਿ ਸਟੱਫ ਕਿੱਦਾਂ ਦਾ ਹੋਏਗਾ ਜੀ। ਬਹੁਤ ਹੀ ਪਿਆਰਾ ਸਟੱਫ ਹੈ ਜੀ, ਕਨਸੈਪਟ ਬਹੁਤ ਸੋਹਣਾ ਹੈ ਜੀ। ਆਲ ਓਵਰ ਸੂਟ ਹੋਏਗਾ ਜੀ, ਕੋਈ ਡਿਫੈਕਟ, ਕੋਈ ਮਿਸਪ੍ਰਿੰਟ ਕੁਝ ਨਹੀਂ ਹੋਏਗਾ ਜੀ। ਅੱਠ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ, ਅੱਠ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਐਕਸਟਰਾ ਹੋਏਗੀ। ਕਲਰ ਹੋਏਗਾ ਜੀ ਬਹੁਤ ਹੀ ਜ਼ਿਆਦਾ ਸੋਹਣਾ ਔਰ ਪ੍ਰਿੰਟ ਵੀ ਇਸ ਦਾ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਖਾਸ ਜਿਹਾ ਪ੍ਰਿੰਟ ਹੈਗਾ। ਕਲਰ ਵੀ ਬੜਾ ਪਿਆਰਾ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਨਾਂ ਵਾਲਾ ਜਿਹੜਾ ਸਟੱਫ ਤੁਹਾਨੂੰ ਮਿਲੇਗਾ ਜੀ, ਇਸ ਦੇ ਵਿੱਚ ਲਾਈਨਾਂ ਵਾਲਾ। ਇਹਦੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹਨੂੰ ਕਿੱਦਾਂ ਰੈਡੀ ਕਰਨਾ ਹੈਗਾ ਜੀ। ਆਪਣੇ ਕੋਲ ਇੱਕ ਕਨਸੈਪਟ ਹੈਗਾ ਜੀ ਔਰੇਂਜ ਕਲਰ ਦੇ ਉੱਪਰ, ਔਰੇਂਜ ਕਲਰ ਹੋਏਗਾ ਜੀ। ਇਹ ਤੁਹਾਨੂੰ ਸ਼ਰਟ ਪੀਸ ਮਿਲਣਗੇ ਜੀ, ਦੋ ਸ਼ਰਟ ਪੀਸ ਹੋਣਗੇ ਜੀ ਸੇਮ। ਜੇਕਰ ਆਲ ਓਵਰ ਸੂਟ ਰੈਡੀ ਕਰਨਾ ਚਾਹੁੰਦੇ ਹੋ, ਤੁਸੀਂ ਆਲ ਓਵਰ ਸੂਟ ਵੀ ਰੈਡੀ ਕਰ ਸਕਦੇ ਹੋ ਜੀ। ਸਟੱਫ ਚੈੱਕ ਕਰੋ, ਸਟੱਫ ਦੀ ਫੋਇਲ ਚੈੱਕ ਕਰੋ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਜੀ। ਇਸ ਦਾ ਕਲਰ ਹੈਗਾ ਡਾਰਕ ਔਰੇਂਜ। ਇਹਦੇ ਵਿੱਚ ਤੁਹਾਨੂੰ ਦੋ ਸੇਮ ਜਿਹੜੇ ਹੈਗੇ ਉਹ ਸ਼ਰਟ ਪੀਸ ਮਿਲਣਗੇ ਜੀ ਤੁਹਾਨੂੰ ਦੋ ਸੇਮ। ਜੇਕਰ ਤੁਸੀਂ ਪੂਰਾ ਸੂਟ ਇਦਾਂ ਬਣਾਉਣਾ ਚਾਹੁੰਦੇ ਹੋ, ਤੁਸੀਂ ਪੂਰਾ ਸੂਟ ਵੀ ਰੈਡੀ ਕਰ ਸਕਦੇ ਹੋ। ਜੇਕਰ ਇਸ ਨੂੰ ਮੈਚਿੰਗ ਬਣਾਉਣਾ ਚਾਹੁੰਦੇ ਹੋ, ਤਾਂ ਇਸ ਤਰੀਕੇ ਨਾਲ ਤੁਸੀਂ ਇਸ ਦੀ ਮੈਚਿੰਗ ਕਰ ਸਕਦੇ ਹੋ ਜੀ। ਇਹਨੂੰ ਸ਼ਰਟ ਕਰ ਸਕਦੇ ਹੋ, ਇਹਨੂੰ ਬਾਟਮ ਕਰ ਸਕਦੇ ਹੋ, ਜਾਂ ਤੁਸੀਂ ਇਸ ਨੂੰ ਬਾਟਮ ਔਰ ਇਸ ਨੂੰ ਸ਼ਰਟ ਕਰ ਸਕਦੇ ਹੋ, ਤੁਹਾਡੀ ਚੁਆਇਸ ਹੈਗੀ ਹੈ ਜੀ। ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰ ਸਕਦੇ ਹੈਗੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਕਨਸੈਪਟ ਆ ਜਿਹੜਾ ਤੁਹਾਡਾ ਰੈਡੀ ਹੋਏਗਾ ਔਰ ਵੱਖਰਾ ਜਿਹਾ ਕਨਸੈਪਟ ਆ ਜਿਹੜਾ ਕਰੇਪ ਦੇ ਵਿੱਚ ਤੁਹਾਡਾ ਰੈਡੀ ਹੋ ਜਾਏਗਾ ਜੀ। ਅੱਠ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ, ਸ਼ਿਪਿੰਗ ਐਕਸਟਰਾ ਹੋਏਗੀ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹਨਾਂ ਦਾ ਸਟੱਫ ਰਹਿਣ ਵਾਲਾ ਹੈਗਾ ਜੀ। ਨੈਕਸਟ ਕਲਰ ਆ ਗਿਆ ਜੀ, ਭੈਣਾਂ ਦਾ ਮੋਸਟ ਫੇਵਰੇਟ ਕਲਰ ਹੈ ਜੀ। ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੈਗਾ ਜੀ, ਬਹੁਤ ਹੀ ਪਿਆਰਾ। ਇਹ ਜਿਹੜਾ ਤੁਹਾਨੂੰ ਮਿਲੇਗਾ ਜੀ, ਡਾਰਕ ਪਰਪਲ ਕਲਰ ਹੋਏਗਾ ਜੀ, ਡਾਰਕ ਪਰਪਲ ਕਲਰ ਹੈ। ਸ਼ਰਟ ਦਾ ਪ੍ਰਿੰਟ ਚੈੱਕ ਕਰੋ ਜੀ। ਇਹ ਤੁਹਾਨੂੰ ਦੋ ਦੋ, ਜੇਕਰ ਤੁਸੀਂ ਇਸ ਨੂੰ ਆਲ ਓਵਰ ਰੱਖਣਾ ਚਾਹੁੰਦੇ ਹੋ, ਆਲ ਓਵਰ ਵੀ ਰੱਖ ਸਕਦੇ ਹੋ ਜੀ। ਪੰਜ ਮੀਟਰ ਦੀ ਕੱਟ ਹੋਏਗੀ ਜੀ। ਨੈਕਸਟ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਵੀ ਪੰਜ ਮੀਟਰ ਦੀ ਕੱਟ ਹੋਏਗੀ ਜੀ। ਡਾਰਕ ਪਰਪਲ ਕਲਰ ਹੋਏਗਾ ਜੀ, ਸੇਮ ਕਲਰ ਦਾ ਸਟੱਫ ਤੁਹਾਨੂੰ ਮਿਲੇਗਾ ਜੀ, ਸੇਮ ਕਲਰ ਹੋਏਗਾ ਜੀ। ਇਸ ਨੂੰ ਤੁਸੀਂ ਬਾਟਮ ਔਰ ਇਸ ਨੂੰ ਸ਼ਰਟ ਰੈਡੀ ਕਰ ਸਕਦੇ ਹੋ। ਦੇਖੋ ਜੀ, ਕਿੰਨਾ ਪਿਆਰਾ ਕਨਸੈਪਟ ਰੈਡੀ ਹੋਇਆ। ਡਿਜ਼ਾਈਨਰ ਜਿਹਾ ਪੀਸ ਆ ਜਿਹੜਾ ਤੁਹਾਡਾ ਰੈਡੀ ਹੋ ਜਾਣਾ ਜੀ। ਅੱਠ ਸੌ ਰੁਪਏ ਦੇ ਵਿੱਚ ਤੁਹਾਡਾ ਡਿਜ਼ਾਈਨਰ ਸੂਟ ਆ ਰੈਡੀ ਹੋ ਜਾਣਾ। ਜੇਕਰ ਤੁਸੀਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਹੈਗੀਆਂ ਨੇ, ਤਾਂ ਇਹ ਤੁਹਾਡੇ ਦੋ ਸੂਟ ਨੇ ਜੀ, ਇੱਕ ਸ਼ਰਟ ਔਰ ਇੱਕ ਬਾਟਮ। ਪੰਜ ਮੀਟਰ ਦੀ ਕੱਟ ਇਹ ਵਾਲੀ ਹੋਏਗੀ, ਪੰਜ ਦੀ ਇਹ ਵਾਲੀ ਹੋਏਗੀ। ਜੇਕਰ ਆਲ ਓਵਰ ਇਦਾਂ ਹੀ ਲੈਣਾ ਚਾਹੁੰਦੇ ਹੋ ਤੁਸੀਂ, ਪੰਜ ਮੀਟਰ ਇਹ, ਪੰਜ ਮੀਟਰ ਇਹ, ਤਾਂ ਇਦਾਂ ਵੀ ਲੈ ਸਕਦੇ ਹੋ। ਜੇਕਰ ਮੈਚਿੰਗ ਕਰਕੇ ਇਹਨਾਂ ਨੂੰ ਬਣਾਉਣਾ ਚਾਹੁੰਦੇ ਹੋ, ਤੁਸੀਂ ਮੈਚਿੰਗ ਕਰਕੇ ਵੀ ਬਣਾ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਇਹ ਕਨਸੈਪਟ ਰੈਡੀ ਹੋਏਗਾ ਜੀ। ਬਹੁਤ ਹੀ ਪਿਆਰਾ ਕਨਸੈਪਟ ਹੈ ਜੀ, ਬਹੁਤ ਹੀ ਪਿਆਰਾ। ਸੇਮ ਕਲਰ ਹੈ ਜੀ, same to same dark purple colour ਦੇ ਬਹੁਤ ਸੋਹਣਾ ਕਨਸੈਪਟ ਰੈਡੀ ਹੋਣਾ ਜੀ। ਇੱਕ ਦਾ ਪ੍ਰਾਈਸ ਹੋਏਗਾ ਅੱਠ ਸੌ ਰੁਪਏ, ਪੰਜ ਮੀਟਰ ਦੀ ਕੱਟ ਹੋਏਗੀ, ਅੱਠ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ, ਸ਼ਿਪਿੰਗ ਐਕਸਟਰਾ ਹੋਏਗੀ। ਤੁਸੀਂ ਇਸ ਤਰੀਕੇ ਨਾਲ ਜਿਹੜਾ ਵੀ ਸੂਟ ਲੈਣਾ ਹੁੰਦਾ ਭੈਣੋ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ WhatsApp number ਉੱਪਰ ਸੈਂਡ ਕਰ ਸਕਦੇ ਹੈਗੇ ਹੋ ਜੀ। ਨੈਕਸਟ ਵੀ ਜੋ ਤੁਹਾਨੂੰ ਮਿਲੇਗਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ, ਰਸਟ ਕਲਰ ਹੋਏਗਾ ਜੀ। ਬਹੁਤ ਹੀ ਪਿਆਰਾ ਕਲਰ ਹੈਗਾ ਜੀ। ਕੰਨੀ ਤੋਂ ਤੁਹਾਨੂੰ ਸਟੱਫ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿੱਦਾਂ ਹੈਗਾ ਜੀ। ਸਟੱਫ ਹੋਏਗਾ A one, ਕੋਈ ਕੰਪਲੇਂਟ ਨਹੀਂ ਹੋਏਗੀ ਜੀ। ਅੱਠ ਸੌ ਰੁਪਏ ਇਸ ਦਾ ਪ੍ਰਾਈਸ ਹੋ ਗਿਆ। ਕੱਟ ਪੀਸਾਂ ਦੇ ਰੇਟ ਵਿੱਚ ਤੁਹਾਨੂੰ ਪਿਓਰ ਕਰੇਪ ਦੇ ਜਿਹੜੇ ਪੀਸ ਆ ਉਹ ਦਿੱਤੇ ਜਾਣਗੇ ਜੀ। ਇੱਕ ਸੌ ਸੱਠ ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੰਜ ਮੀਟਰ ਦੀ ਕੱਟ ਮਿਲੇਗੀ ਅੱਠ ਸੌ ਰੁਪਏ ਦੇ ਵਿੱਚ ਜੀ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਪੂਰਾ ਜਿਹੜਾ ਇਹ ਸੂਟ ਹੈਗਾ ਉਹ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗੀ ਜੀ, ਕੱਟ ਮਿਲੇਗੀ, ਇਹ ਤਿੰਨ ਸੱਤਰ ਦੀ ਕੱਟ ਹੋਏਗੀ ਜੀ। ਇਹ ਦਾਸ ਬ੍ਰਾਂਡ ਦੇ ਕੁਝ ਕੁ ਪੀਸ ਪਏ ਸੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਦਾਸ ਬ੍ਰਾਂਡ ਦਾ ਸਟੱਫ ਹੋਏਗਾ ਜੀ, ਤਿੰਨ ਸੱਤਰ ਦੀ ਕੱਟ ਹੋਏਗੀ, ਡਾਰਕ ਗ੍ਰੀਨ ਕਲਰ ਮਿਲੇਗਾ ਜੀ ਇਸ ਦੇ ਵਿੱਚ ਤੁਹਾਨੂੰ, ਤਿੰਨ ਸੱਤਰ ਦੀ ਕੱਟ ਹੋਏਗੀ ਜੀ।
ਬਹੁਤ ਹੀ ਪਿਆਰਾ ਕਨਸੈਪਟ ਹੈਗਾ ਜੀ। ਫਾਲ ਤੋਂ ਸਟੱਫ ਦੀ ਤੋਂ ਪਤਾ ਲੱਗ ਜਾਂਦਾ ਜੀ ਕਿੱਦਾਂ ਦਾ ਸਟੱਫ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇੱਕ ਸੌ ਪਚੱਤਰ ਦੀ ਕੱਟ ਹੋਏਗੀ, ਦਾਸ ਬ੍ਰਾਂਡ ਦਾ ਸਟੱਫ ਹੋਏਗਾ ਜੀ। ਦਾਸ ਬ੍ਰਾਂਡ ਦਾ ਸਟੱਫ ਹੋਏਗਾ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਕੰਨੀ ਤੋਂ ਸਟੱਫ ਦਾ ਪਤਾ ਲੱਗ ਜਾਂਦਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਡਾਰਕ ਗ੍ਰੀਨ ਕਲਰ ਹੈਗਾ ਜੀ। ਇਹ ਵੀ ਤੁਹਾਨੂੰ ਦਾਸ ਬ੍ਰਾਂਡ ਦਾ ਸਟੱਫ ਮਿਲੇਗਾ ਜੀ। ਇਹ ਦੋ ਸੌ ਅੱਸੀ ਦੀ ਮੇਬੀ ਕੱਟ ਹੈਗੀ ਹੈ, ਮੈਂ ਚੈੱਕ ਕਰ ਲੈਣੀ ਹੈ ਜਿੱਥੇ। ਦਾਸ ਬ੍ਰਾਂਡ ਦਾ ਸਟੱਫ ਹੋਏਗਾ, ਇੱਕ ਸੌ ਸੱਠ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲੇਗਾ ਜੀ। Pure silk berry silk plus digital print by Simar ਜੀ। ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੈਗਾ। ਸ਼ਰਟ ਦਾ ਪੀਸ ਹੈਗਾ ਜੀ ਇਹ। ਆਰਾਮ ਨਾਲ ਸ਼ਰਟ ਤਾਂ ਮੇਬੀ ਵੱਧ ਹੀ ਹੋਏਗਾ ਜੀ ਸ਼ਰਟ ਤੋਂ। ਮੈਂ ਚੈੱਕ ਕਰਕੇ ਤੁਹਾਨੂੰ ਦੱਸ ਦਿੰਨੀ ਆ ਜੀ ਇਹਦਾ ਕਿੰਨਾ ਹੈਗਾ ਆ। ਹਾਂਜੀ, ਤਿੰਨ ਚਾਲੀ ਹੈ ਜੀ। ਤਿੰਨ ਚਾਲੀ ਦੀ ਕੱਟ ਮਿਲੇਗੀ ਜੀ ਤੁਹਾਨੂੰ ਇਹ ਵਾਲੀ, ਔਰ ਇੱਕ ਸੌ ਪਚੱਤਰ ਦੀ ਕੱਟ ਮਿਲੇਗੀ ਇਹ ਵਾਲੀ, ਔਰ ਇਹ ਵਾਲਾ ਜੋ ਸਟੱਫ ਹੋਏਗਾ ਤਿੰਨ ਸੱਤਰ ਹੋਏਗਾ ਜੀ। ਬਹੁਤ ਹੀ ਪਿਆਰੇ ਜਿਹੇ ਜਿਹੜੇ ਇਹ ਰਹਿਣ ਵਾਲੇ ਕਰੇਪ ਦੇ ਸੂਟ ਹੋਣਗੇ। ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੈਗਾ ਜੀ। ਨੈਕਸਟ ਆ ਗਿਆ ਜੀ ਪਲੇਨ ਕਰੇਪ ਜੀ। ਆਪਣੇ ਕੋਲੇ ਪਲੇਨ ਕਰੇਪ ਹੋਏਗੀ, ਸਟੈਂਡਰਡ ਵਾਲੀ ਕਰੇਪ ਹੋਏਗੀ, ਜਿਹੜੀ ਕਿ ਮਾਰਕੀਟ ਦੇ ਵਿੱਚ ਆਪਾਂ ਨੂੰ ਢਾਈ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਾਰਕੀਟ ਦੇ ਵਿੱਚੋਂ ਮਿਲਦੀ ਹੈ ਜੀ। ਸਟੈਂਡਰਡ ਕੁਆਲਿਟੀ ਦੀ ਕਰੇਪ ਹੋਏਗੀ, ਇੱਕ ਸੌ ਸੱਠ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਦਿੱਤਾ ਜਾਏਗਾ। ਪਲੇਨ ਕਰੇਪ ਦਾ ਸਟੱਫ ਹੋਏਗਾ ਜੀ। ਇਹ ਤੁਸੀਂ ਲੈ ਸਕਦੇ ਹੋ, ਅੱਠ ਸੌ ਰੁਪਏ ਦਾ ਤੁਹਾਨੂੰ ਪੂਰਾ ਸੂਟ ਮਿਲ ਜੂਗਾ ਜੀ। ਪੰਜ ਮੀਟਰ ਦੀ ਕੱਟ ਮਿਲੇਗੀ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ। ਪੂਰਾ ਵਧੀਆ ਸਟੱਫ ਹੋਏਗਾ। ਜੇਕਰ ਕਿਸੇ ਨੇ ਵਰਕ ਕਰਵਾ ਕੇ ਲੈਣਾ ਚਾਹੁੰਦੇ, ਵਰਕ ਕਰਵਾ ਕੇ ਲੈ ਸਕਦੇ ਹੋ, ਪਲੇਨ ਲੈਣਾ ਪਲੇਨ ਲੈ ਸਕਦੇ ਹੋ ਜੀ। ਨੈਕਸਟ ਮਿਲੇਗਾ ਜੀ ਤੁਹਾਨੂੰ ਰੈੱਡ ਕਲਰ, ਢਾਈ ਮੀਟਰ ਦੀ ਕੱਟ ਹੋਏਗੀ ਜੀ ਰੈੱਡ ਕਲਰ ਦੀ। ਚਾਰ ਸੌ ਰੁਪਏ ਦਾ ਸੂਟ ਹੋ ਗਿਆ ਜੀ, ਸੌਰੀ ਸ਼ਰਟ ਜਾਂ ਬਾਟਮ ਜੋ ਮਰਜ਼ੀ ਬਣਾਓ ਜੀ, ਚਾਰ ਸੌ ਰੁਪਏ ਦੇ ਵਿੱਚ ਢਾਈ ਮੀਟਰ ਹੋ ਗਿਆ ਜੀ। ਇਹ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ, ਪਿੰਕ ਕਲਰ ਹੋਏਗਾ ਜੀ। ਪੰਜ ਮੀਟਰ ਦੀ ਕੱਟ ਮਿਲੇਗੀ ਜੀ ਤੁਹਾਨੂੰ, ਪੰਜ ਮੀਟਰ ਦੀ ਕੱਟ ਮਿਲੇਗੀ ਜੀ। ਸਟੈਂਡਰਡ ਕੁਆਲਿਟੀ ਦੀ ਕਰੇਪ ਹੋਏਗੀ ਜੀ। ਬਹੁਤ ਹੀ ਪਿਆਰਾ ਕਨਸੈਪਟ ਹੈਗਾ ਜੀ। ਕੰਨੀ ਤੋਂ ਆਪਾਂ ਨੂੰ ਸਟੱਫ ਦਾ ਪਤਾ ਲੱਗ ਜਾਂਦਾ ਜੀ ਵੀ ਕਿੱਦਾਂ ਦਾ ਸਟੱਫ ਹੋਏਗਾ। ਸਟੱਫ ਹੋਏਗਾ A one, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ, ਬਹੁਤ ਹੀ ਪਿਆਰਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਮਾਊਸ ਗ੍ਰੇ ਕਲਰ, ਭੈਣਾਂ ਦਾ ਮੋਸਟ ਫੇਵਰੇਟ ਕਲਰ ਹੈਗਾ ਜੀ ਮਾਊਸ ਗ੍ਰੇ ਕਲਰ। ਪੰਜ ਮੀਟਰ ਦੀ ਕੱਟ ਹੋਏਗੀ ਜੀ। ਬਹੁਤ ਹੀ ਜ਼ਿਆਦਾ ਪਿਆਰਾ ਕਨਸੈਪਟ ਹੈਗਾ ਜੀ। ਪੰਜ ਮੀਟਰ ਦੀ ਕੱਟ ਹੋਏਗੀ ਜੀ। ਅੱਠ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਕਲਰ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਹੜਾ ਮਰਜ਼ੀ ਤੁਸੀਂ ਬਾਈ ਕਰ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਰੈੱਡ ਮਹਿਰੂਨ ਕਲਰ ਜੀ। ਰੈੱਡ ਮਹਿਰੂਨ ਕਲਰ ਹੋਏਗਾ ਜੀ, ਅੱਠ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ। ਸਟੈਂਡਰਡ ਕੁਆਲਿਟੀ ਦੀ ਕਰੇਪ ਹੋਏਗੀ ਜੀ, ਸਟੈਂਡਰਡ ਕੁਆਲਿਟੀ ਦੀ ਕਰੇਪ ਹੋਏਗੀ ਅੱਠ ਸੌ ਰੁਪਏ ਦੇ ਵਿੱਚ। ਵਾਈਨ ਕਲਰ ਜੀ, ਡਾਰਕ ਵਾਈਨ ਕਲਰ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੈ ਜੀ। ਕੰਨੀ ਤੋਂ ਪਤਾ ਲੱਗ ਜਾਂਦਾ ਜੀ ਆਪਾਂ ਨੂੰ ਸਟੱਫ ਦਾ ਵੀ ਕਿੱਦਾਂ ਦਾ ਸਟੱਫ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੈਗਾ ਜੀ। ਪਲੇਨ ਕਰੇਪ ਤੇ ਵਰਕ ਕਰਵਾਓ, ਥ੍ਰੈਡ ਆਰੀ ਜੋ ਮਰਜ਼ੀ ਵਰਕ ਕਰਵਾਓ ਜੀ। ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੈ ਜਿਹੜਾ ਇਹਨਾਂ ਦਾ ਰੈਡੀ ਹੁੰਦਾ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਜਿਹੜੀ ਇਹ ਕਰੇਪ ਦੇ ਸਟੈਂਡਰਡ ਕੁਆਲਿਟੀ ਦੀ ਜਿਹੜੀ ਕਰੇਪ ਆਪਾਂ ਤੁਹਾਨੂੰ ਦੇਵਾਂਗੇ, ਕਿਉਂਕਿ ਮਾਰਕੀਟ ਦੇ ਵਿੱਚ ਬਾਰਾਂ ਤੋਂ ਤੇਰਾਂ ਸੌ ਰੁਪਏ ਦਾ ਸੂਟ ਮਿਲਦਾ ਹੈ ਜੀ, ਬਟ ਆਪਾਂ ਦੇ ਰਹੇ ਹਾਂ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਪਿਓਰ ਕਰੇਪ ਦਾ ਜਿਹੜਾ ਪਲੇਨ ਸੂਟ ਹੈਗਾ ਉਹ ਮਿਲ ਜਾਏਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨੇ ਵੀ ਕਲਰ ਆ ਜਿਹੜੇ ਉਹ ਬਾਈ ਕਰ ਸਕਦੇ ਹੈਗੇ ਹੋ ਜੀ।
ਪ੍ਰਾਈਸ ਹੋਏਗਾ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ ਜੀ। ਸਾਰੇ ਦੇ ਸਾਰੇ ਡਿਜੀਟਲ ਪ੍ਰਿੰਟ ਦੇ ਸੂਟ ਰਹਿਣ ਵਾਲੇ ਹੋਣਗੇ, Viscose orgenja ਦੇ ਔਰ ਕਰੇਪ ਦੇ। ਜਿਹੜੀਆਂ ਵੀ ਭੈਣਾਂ ਇਹਨਾਂ ਵਿੱਚੋਂ ਆਪਣੇ ਲਈ ਸੂਟ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੀਆਂ ਨੇ ਤੇ ਆਪਣੇ ਲਈ ਆਰਡਰ ਪਲੇਸ ਕਰ ਸਕਦੀਆਂ ਨੇ ਜੀ। ਅੱਜ ਵਾਲੀ ਮੇਰੀ ਵੀਡੀਓ ਦੇ ਵਿੱਚ ਇੰਨਾ ਹੀ ਸੀਗਾ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।